ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਨਿਊ ਬਲੌਗ ਦੇ ਵਿੱਚ। ਲਓ ਜੀ, ਅੱਜ ਇੱਧਰ ਆਪਣੇ ਪਾਣੀ ਪੂਣੀ ਦੇ ਚਲੋ ਜਿਹੜੇ ਹਵਾਰ ਹੈ ਦੀ ਜਿਹੜੇ ਢਾਗਾ ਢੁੱਗਾਂ ਜਿਹੀਆਂ ਗਿਰੀਆਂ ਸੀਗੀਆਂ, ਚਲੋ ਉਹ ਤਾਂ ਅਲੱਗ ਰੱਬ ਦੀ ਕਿਰਪਾ ਨਾਲ ਰੁਕ ਰੁਕ ਗਈਆਂ। ਖਵਾਜਾ ਮੰਗ ਲਈ ਮਾਫੀ ਖਵਾਜੇ ਤੋਂ, ਉਤਰ ਗਿਆ ਖਵਾਜਾ ਥੱਲੇ। ਤੇ ਬਾਕੀ ਮੌਸਮ ਠੀਕ ਆ, ਗੁੰਮ ਜਿਹਾ ਹੋਇਆ, ਮੈਨੂੰ ਲੱਗਦਾ ਮੀਂਹ ਤਾਂ ਫੇਰ ਆਊਗਾ। ਕੱਲ੍ਹ ਵੀ ਸਾਰੀ ਦਿਹਾੜੀ ਗੁੰਮ ਰਿਹਾ, ਸ਼ਾਮ ਜਿਹੇ ਨੂੰ ਮੀਂਹ ਆ ਗਿਆ ਸੀ। ਅੱਜ ਵੀ ਉਹੀ ਹਾਲਾਤ ਆ, ਪੱਤਾ ਨਹੀਂ ਹਿਲਦਾ ਹੈਗਾ, ਧੁੱਪ ਪੂਰੀ ਕੜਾਕੇਦਾਰ ਪੈਂਦੀ ਆ। ਤੇ ਦੇਖਦੇ ਆ ਬਾਕੀ ਮੀਂਹ ਦੀ ਸੰਭਾਵਨਾ ਹੈਗੀ ਆ। ਬੱਦਲ ਤਾਂ ਹੋ ਗਿਆ ਤਕਰੀਬਨ ਤਕਰੀਬਨ ਸਾਫ਼ ਜਿਹਾ ਹੀ, ਤੇ ਜਿੱਥੇ ਤੱਕ ਲੱਗਦਾ। ਤੇ ਬਾਕੀ ਇਸ ਤਰ੍ਹਾਂ ਦੀ ਪੀਂਘ ਵੀ ਪਈ ਹੋਈ ਆ, ਬੱਦਲਾਂ 'ਚ ਲੁੱਕ ਗਈ ਉਰੇ। ਉਹ ਦੇਖੋ ਮਾੜੀ ਮਾੜੀ ਚਮਕਦੀ ਜ਼ਰੂਰ ਆ ਆਹ, ਤੇ ਤਾਂ ਲੁੱਕ ਗਈ। ਬੱਦਲ ਦੇਖੋ ਹੁਣ ਮੈਨੂੰ ਲੱਗਦਾ ਨਹੀਂ। ਬਾਕੀ ਮੀਂਹ ਬਥੇਰਾ ਪਿਆ ਹੋਇਆ ਇੱਧਰ, ਹੁਣ ਧਾਨਾਂ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ, ਬਰਾਬਰ ਹੀ ਖੜਾ ਪਾਣੀ। ਹਾਂ ਕੋ ਬੱਟਾਂ ਦੇ ਸਾਹਮਣੇ ਮੀਂਹ ਬਹੁਤ ਜ਼ੋਰ ਕੇ ਪਿਆ ਆਪਣੇ। ਹਾਂ ਲੋ, ਬਾਕੀ ਪਹਾੜੀ ਪਹਾੜ ਐਨ ਦੇਖਦੇ ਸਾਰੇ ਸਾਫ਼। ਮੇਰਾ ਮੁੰਡਾ ਕਹਿੰਦਾ ਪਾਪਾ ਮੀਂਹ ਆ ਗਿਆ, ਮੈਂ ਬਾਹਰ ਘੁੰਮਣਾ ਆ। ਕਿੱਥੇ ਘੁੰਮ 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 ਕਿੱਥੇ ਕਰਨੀ, ਕਿੱਥੇ ਕਰਨੀ ਘੁੰਮ ਘੁੰਮ ਹੈਂ, ਕਿੱਥੇ ਜਾਣਾ? ਕਿੰਨਾ ਸੋਹਣਾ ਲੱਗਦਾ ਹਨਾ ਉਹ ਮੌਸਮ, ਕਿੰਨਾ ਸੋਹਣਾ ਆਇਆ। ਲਓ ਜੀ, ਆਪਣੇ ਕਾਰ ਦਾ ਏਸੀ ਦਾ ਨਾ ਫੈਨ ਵਾਲਾ ਬਟਨ ਹੀ ਜਿਹੜਾ ਇਹ ਖਰਾਬ ਹੋ ਗਿਆ, ਟੁੱਟ ਗਿਆ। ਤੇ ਕੰਪਰੈਸ਼ਰ ਦੀਆਂ ਉੱਧਰੋਂ ਤਾਰਾਂ ਤੂਰਾਂ ਦੇ ਵਿੱਚ ਇਸ ਤਰ੍ਹਾਂ ਦਾ ਫਲਟ ਪਿਆ ਵੀ ਕੰਪਰੈਸ਼ਰ ਨਹੀਂ ਸੀ ਚੱਲਦਾ। ਤੇ ਆਹ ਇੱਥੋਂ ਆਹ ਬਟਨ ਵੀ ਆਪਾਂ ਲੋਟ ਹੋ ਗਏ। ਚਲੋ ਆਹ ਚਲਾਇਆ, ਏਸੀ ਚੱਲ ਪਿਆ, ਹਜੇ ਚੱਲਿਆ ਨਹੀਂ, ਜਾਣੀ ਕਿ ਫੈਨ ਨਹੀਂ ਚੱਲਿਆ ਹੈਗਾ। ਤੇ ਆਹ ਸੁੱਚ ਲਾਈ ਹੈ ਮੈਂ, ਆਹ ਚੱਲ ਪਿਆ ਜੀ ਘੱਟ, ਆਹ ਹੋ ਗਿਆ ਫੁੱਲ, ਇਹ ਚੱਲ ਪਿਆ ਫੈਨ, ਆਪਣਾ ਫੈਨ ਚੱਲ ਪਿਆ। ਤੇ ਆਹ ਲਾਈ ਆਪਾਂ ਕੰਪਰੈਸ਼ਰ ਦੀ ਸੁੱਚ, ਤੇ ਆ ਦੇਖੋ, ਲਓ ਜੀ ਆਉਣ ਲੱਗ ਗਈ ਠੰਡੀ ਠੰਡੀ ਹਵਾ, ਚੱਲ ਪਿਆ ਆਪਣਾ ਏਸੀ। ਤੇ ਕਈਆਂ ਕਾਰਾਂ ਦੇ ਵਿੱਚ ਚਲੋ ਆਹ ਬਟਨ ਬੁਟਨ ਖਰਾਬ ਹੋ ਜਾਂਦੇ। ਹੁਣ ਜਿਵੇਂ ਇਹਦਾ ਸਿਸਟਮ ਸੀ ਇਹਦੇ ਆਹ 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 ਦੋ ਹੀ ਆਹ ਚੀਜ਼ਾਂ, ਇਹ ਸਾਰਾ ਕੁਝ ਬਦਲਣਾ ਹੁਣ ਇਕੱਠਾ ਬਦਲੂੰਗਾ ਵੀ ਜਿੰਨੇ ਦਾ ਵੀ ਹੋਊਗਾ। ਆਪਾਂ ਨੂੰ ਇੰਨਾ ਪੁੱਛਿਆ ਨਹੀਂ ਗਿਆ, ਉਹ ਫਿਰ ਵੀ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਤੱਕ ਤਾਂ ਮਾਲ ਹੋਊਗਾ ਹੀ, ਇਹ ਪ੍ਰੋਸੀਜਰ ਹੋਊਗਾ ਇਹ। ਤਾਂ ਕਰ ਆਪਾਂ ਉਹ ਸਸਤੇ 'ਚ ਸਾਰ ਲਿਆ। ਆਪਾਂ ਤਾਰ ਦੇ ਦੋ ਤਿੰਨ ਟੁਕੜੇ ਲਏ, ਜਿਹੜੀ ਆ ਪੱਖੇ ਦੇ ਵਿੱਚ ਫੈਨ ਆਉਂਦੀ ਹੈ, ਇੱਕ ਮੇਨ ਤਾਰ ਹੋ ਗਈ ਤੇ ਤਿੰਨ ਤਾਰਾਂ ਦੂਸਰੀਆਂ ਸੀਗੀਆਂ, ਪੰਜ ਤਾਰਾਂ ਕੁੱਲ ਇਹਦੇ ਵਿੱਚ ਪੰਜ ਹੁੰਦੀਆਂ, ਚਾਰ ਆਹ ਹੋ ਗਈਆਂ ਜੀ, ਠੀਕ ਹੈ ਜੀ। ਇੱਕ ਇਹਦੀ ਨਿਊਟਰਲ ਵਾਲੀ ਤਾਰ ਹੁੰਦੀ ਹੈ ਜਿਹਦੇ ਵਿੱਚ ਲਗਾਤਾਰ ਕਰੰਟ ਆਉਂਦਾ ਆ।
ਤੇ ਉਹ ਤਾਰਾਂ ਕਰੀਆਂ ਆਪਾਂ, ਤਾਰਾਂ ਤੋਂ ਦੋ ਦਾ ਆਪਾਂ ਕਰ ਲਿਆ, ਪੁਆਇੰਟ ਲੈ ਲਿਆ। ਦੇਖੋ, ਪੂਰੀ ਠੰਡੀ ਠਾਰ ਹਵਾ, ਹੁਣ ਹਵਾ ਦੇਣ ਲੱਗੇ ਹੋਏ ਆ। ਆਹ ਆਪਾਂ ਲਾਇਆ ਫੈਨ ਵਾਲਾ, ਆਹ ਦੇਖੋ ਬੰਦ ਹੋ ਗਿਆ ਫੈਨ, ਆਵਾਜ਼ ਸੁਣਿਓ। ਆਹ ਚੱਲ ਪਿਆ ਜੀ, ਆਹ ਬੰਦ ਹੋ ਗਿਆ, ਆਹ ਘੱਟ ਹੋ ਗਿਆ। ਆਹ ਤਿੰਨ ਜਗ੍ਹਾ, ਤਿੰਨ ਚਾਰ ਜਗ੍ਹਾ ਸੁੱਚ ਹੁੰਦੀ ਹੈ ਇਹ, ਘੱਟ ਤੇ ਹੀ ਵੱਧ ਤੇ। ਆਹ ਸੁੱਚ ਤੇ ਕਰ ਲਿਆ, ਇਹਦਾ ਹੁਣ ਕੰਮ ਖਤਮ ਕਰਤਾ ਆਪਾਂ। ਇਹ ਆਪਣਾ ਨਾ ਟੁੱਟ ਗਿਆ ਸੀਗਾ ਅੰਦਰੋਂ, ਤੇ ਉਹ ਦੇਖੋ ਵਿੱਚੋਂ ਟੁੱਟਿਆ ਹੋਇਆ ਆ। ਤਾਂ ਆਪਾਂ ਤਾਰਾਂ ਤੂਰਾਂ ਪਾ ਕੇ ਇਹਨੂੰ ਕਰਤਾ। ਇਹਦਾ ਹੁਣ ਬਸ ਸ਼ੋਅ ਵਾਸਤੇ ਹੀ ਲਾਇਆ ਹੋਇਆ, ਬਾਕੀ ਆਪਣੇ ਸਾਰਾ ਕੁਝ ਵਰਕਿੰਗ ਕਰਦਾ ਆ। ਤੇ ਹੀਟਰ ਚਲਾ ਕੇ ਦੇਖਣਾ ਆਪਾਂ, ਹੀਟਰ ਨਹੀਂ ਚੱਲਿਆ ਸੀ ਆਪਣਾ, ਹੀਟਰ ਚਲਾ ਕੇ ਦੇਖਦੇ ਹਾਂ। ਦਿੰਦਾ ਗਰਮਾ ਗਰਮ ਹਵਾ। ਹੂੰ ਲੱਗ ਗਈ ਆਉਣ ਜੀ, ਗਰਮ ਹਵਾ ਲੱਗ ਗਈ ਆਉਣ। ਇਹਦਾ ਮਤਲਬ ਆਪਣਾ ਹੀਟਰ ਵੀ ਵਧੀਆ ਕੰਮ ਕਰਦਾ ਆ। ਤੇ ਲਓ ਜੀ, ਇਹ ਆਪਣਾ ਹੋ ਗਿਆ ਪੂਰਾ ਸੈੱਟ। ਏਸੀ 'ਤੇ ਮੈਂ ਪੰਤਾਲੀ ਸੌ ਰੁਪਇਆ ਲਾ ਕੇ ਆਇਆ ਸੀ। ਕੰਪਰੈਸ਼ਰ 'ਚ ਕਰੰਟ ਨਹੀਂ ਸੀ ਆਉਂਦਾ, ਬਾਕੀ ਇਹਦੇ ਵਿੱਚ ਉਹ ਸੀਗੀ, ਉਹ ਖਾਮੋ ਖਾਮ ਉਹਨਾਂ ਨੇ ਬਦਲਤੀ। ਜਿੱਥੇ ਤੱਕ ਅੰਦਾਜ਼ਾ ਵੀ ਉਹ ਪਾ ਕੇ ਵੀ ਉਸ ਤਰ੍ਹਾਂ ਕੰਮ ਨਹੀਂ ਹੋਇਆ ਜਿਸ ਤਰ੍ਹਾਂ ਇਹ ਕਹਿੰਦੇ ਤੇ ਵੀ ਕੰਮ ਕਰਨਾ ਚਾਹੀਦਾ ਆ, ਪੱਖਾ ਚੱਲਣਾ ਚਾਹੀਦਾ, ਫਲਾਣਾ ਚੱਲਣਾ, ਉਸ ਤਰ੍ਹਾਂ ਕੁਛ ਨਹੀਂ ਹੋਇਆ ਹੈਗਾ। ਅਤੇ ਚਲੋ ਪੰਤਾਲੀ ਸੌ ਜੋ ਲੈ ਲਿਆ ਲੈ ਲਿਆ। ਫਿਰ ਉੱਥੇ ਹੁਣ ਜਾਣ ਦਾ ਟਾਈਮ ਨਹੀਂ ਸੀ, ਮੀਂਹ ਮੂੰਹ ਪੈਂਦੇ ਸੀਗੇ, ਪਾਣੀ ਦਾ ਪਾਣੀ ਦਾ ਜ਼ਿਆਦਾ ਖਤਰਾ ਸੀਗਾ। ਅਤੇ ਹੋਰ ਮਸ਼ੀਨ ਦੀ ਰਿਪੇਅਰ ਕਰਨ ਲੱਗ ਗਿਆ ਸੀਗਾ ਵਿੱਚ। ਚਲੋ ਤਾਏ ਦਾ ਮੁੰਡਾ ਪੂਰਾ ਹੋ ਗਿਆ ਅਤੇ ਉੱਧਰ ਵੀ ਜਾਣਾ ਸੀ, ਵਿੱਚ ਸਾਲੇ ਦਾ ਵਿਆਹ ਆ ਗਿਆ ਅਤੇ ਖਾਸੇ ਕੰਮ ਹੋ ਗਏ, ਤਾਂ ਕਰਕੇ ਜਾਣ ਦਾ ਟਾਈਮ ਨਹੀਂ ਲੱਗਿਆ। ਅਤੇ ਫਿਰ ਆਪਾਂ ਹੁਣ ਘਰੇ ਹੀ ਇਹ ਪ੍ਰੋਜੈਕਟ ਕਰਕੇ ਆ ਫਿੱਟ ਫਾਟ ਕਰਿਆ। ਥੋੜ੍ਹਾ ਜਿਹਾ ਟਾਪੇ ਦੀ ਪੈਂਦਾ ਆ, ਕਿਉਂ ਆਹ ਤਾਰ ਤਾਰਾਂ ਵਿੱਚ ਆ ਗਈਆਂ, ਵਿੱਚ ਥੋੜ੍ਹਾ ਜਿਹਾ ਗੈਪ ਪੈ ਗਿਆ। ਚਲੋ ਗੈਪ ਕੁਛ ਨਹੀਂ ਕਹਿੰਦਾ ਆਪਾਂ ਨੂੰ, ਬਾਕੀ ਆਪਣਾ ਕੰਮ ਵਧੀਆ ਚੱਲ ਪਿਆ ਜੀ। ਕਿਵੇਂ ਲੱਗਿਆ ਕਮੈਂਟਾਂ ਜ਼ਰੂਰ ਦੱਸਿਓ ਬਾਈ। ਦੇਸੀ ਜੁਗਾੜ ਇਹਦੇ ਨਾਲ ਏਸੀ ਕਾਮਯਾਬ ਹੋ ਜਾਊਗਾ ਕਿ ਨਹੀਂ?